ਕਬੀਰ ਮਾਇਆ ਡੋਲਨੀ ਪਵਨ ਝਕੋਲਣ ਹਾਰ, ਸੰਤੋ ਮਾਖਣ ਖਾਇਆ ਛਾਸ ਪੀਏ ਸੰਸਾਰ।
ਹੁਣ ਸੰਤ ਕੀ ਖਾਂਦੇ ਨੇ? ਉਹ ਲਸਣ ਤਾਂ ਖਾਂਦੇ ਨਹੀਂ। ਜੇ ਲਸਣ ਖਾਂਦੇ ਨੇ, ਇਸ ਤਰੀਕੇ ਨਾਲ ਖਾਂਦੇ ਨੇ ਜਿਹਦੀ ਸਮੈਲ ਨਾ ਆਵੇ। ਲਸਣ ਨੂੰ ਤੁਸੀਂ ਕਾੜ ਉਹਦੇ ਚ ਘਿਓ ਦੇ ਵਿੱਚ ਭੁੰਨ ਕੇ ਖਾ ਲਓ, ਸਮੈਲ ਨਹੀਂ ਆਉਂਦੀ।
ਗੰਧ ਮਾਰ ਕੇ ਉਹਨੂੰ।
ਗੰਧ ਮਾਰ ਕੇ ਖਾ ਲਓ, ਸਮੈਲ ਨਹੀਂ ਆਉਂਦੀ। ਖਾਧਾ ਉਹ ਵੀ ਜਾਂਦਾ, ਵਰਤੀ ਮਾਇਆ ਵੀ ਜਾਂਦੀ ਹੈ, ਸੰਤ ਵਰਤਦੇ ਨੇ, ਪਰ ਉਹ ਚ ਸਮੈਲ ਨਹੀਂ ਚੜਦੀ ਉਹਦੀ। ਰਹਿੰਦੇ ਮਾਇਆ ਚ ਨੇ, ਸਮੈਲ ਨਹੀਂ ਆਉਂਦੀ ਵਿੱਚੋਂ। ਉਹਨਾਂ ਕੋਲ ਜਿੰਨੀ ਮਰਜ਼ੀ ਮਾਇਆ ਹੋਵੇ, ਜਿੰਨਾ ਮਰਜ਼ੀ ਗਿਆਨ ਹੋਵੇ, ਉਹਦੀ ਸਮੈਲ ਨਹੀਂ ਆਉਂਦੀ। ਹੰਕਾਰ, ਸਮੈਲ ਦਾ ਹੰਕਾਰ ਹੈ, ਸਮੈਲ ਤਾਂ ਹੰਕਾਰ ਦੀ ਆਉਂਦੀ ਹੈ ਅੰਦਰੋਂ। ਮੈਂ ਮੇਰੀ ਦੀ ਸਮੈਲ ਆਉਂਦੀ ਹੈ, ਔਰ ਕਾਹਦੀ ਸਮੈਲ? ਹਾਂਜੀ, ਸੰਤ
ਕਬੀਰ ਮਾਇਆ ਡੋਲਨੀ ਪਵਨ ਝਕੋਲਣ ਹਾਰ, ਸੰਤੋ ਮਾਖਣ ਖਾਇਆ ਛਾਸ ਪੀਏ ਸੰਸਾਰ।
ਹੁਣ ਉਹ ਕੀ ਖਾਂਦੇ ਨੇ? ਮਾਇਆ ਡੋਲਣੀ, ਮਾਇਆ ਦਾ ਮਾਇਆ ਨਹੀਂ ਖੜਦੀ ਹੈ, ਸਾਰੀ ਮਾਇਆ ਡੋਲਣੀ ਹੈ, ਹਵਾ ਡੋਲਣੀ ਹੈ, ਨਹੀਂ ਟਿਕਦੀ। ਸਾਰੀ ਸ੍ਰਿਸ਼ਟੀ ਡੋਲਦੀ ਹੈ, ਜ਼ਮੀਨ ਵੀ ਘੁੰਮਦੀ ਹੈ, ਕੁਝ ਵੀ ਖੜਾ ਨਹੀਂ ਹੈ। ਪਵਨ ਤੋਂ ਹੀ ਪੈਦਾ ਹੋਈ ਹੈ ਜ਼ਮੀਨ, ਪਵਨ ਨਹੀਂ ਜਾਂ ਰੁਕਦੀ, ਹੋਰ ਕੀ ਰੁਕੂਗਾ? ਪਵਨ ਦਾ ਸੁਭਾਅ ਰੁਕਣ ਵਾਲਾ ਨਹੀਂ ਹੈ। ਆ ਜਿਹੜਾ ਪੈਸਾ, ਇਹ ਵੀ ਕਹਿੰਦੇ ਕਿਥੋਂ ਖੜਦਾ ਨਹੀਂ, ਤੁਰਿਆ ਤੁਰਿਆ ਫਿਰਦਾ ਰਹਿੰਦਾ। ਇਹਨਾਂ ਨੇ ਇਹ ਤੇ ਲਾ ਲਿਆ ਵੀ ਮਾਇਆ ਤਾਂ ਭਾਈ ਤੁਰਦੀ ਫਿਰਦੀ ਚੀਜ਼ ਹੈ, ਅੱਜ ਉਹਦੇ ਕੋਲ ਹੈ, ਕੱਲ ਉਹਦੇ ਕੋਲ ਹੈ। ਨਹੀਂ, ਸਾਰੀ ਮਾਇਆ ਹੀ ਡੋਲਣੀ ਹੈ। ਪਵਨ ਝਕੋਲਣ ਹਾਰ, ਜਿਵੇਂ ਪਵਨ ਝਕੋਲਾ ਦਿੰਦੀ ਹੈ। ਹਾਂਜੀ, ਸੰਤੋ ਇਹਦੇ ਚੋਂ ਸੰਤਾਂ ਨੇ ਖਾਧਾ ਕੀ ਹੈ?
ਮਾਖਣ ਖਾਇਆ
ਸਾਰੀ ਮਾਇਆ ਚੋਂ ਸੰਤਾਂ ਨੇ ਕੀ ਖਾਧਾ ਮਾਇਆ ਦੇ ਵਿੱਚ? ਸੰਤਾਂ ਨੇ ਮਾਇਆ ਚੋਂ ਤੱਤ ਲਿਆ, ਪਰਮ ਤੱਤ। ਜਿਹੜਾ ਜਿਹੜਾ ਤੱਤ ਹੈ, ਸੱਚ ਹੈ ਮਾਇਆ ਦੇ ਵਿੱਚੋਂ, ਉਹੀ ਖਾਧਾ। ਸੰਤੋ ਮਾਖਣ ਮਾਇਆ ਦਾ ਸਾਰ ਗਿਆਨ ਖਾਧਾ। ਸਾਰ ਗਿਆਨ, ਸਾਰ ਮਾਇਆ ਦਾ ਕੀ ਹੈ? ਮਾਇਆ ਦਾ ਸਾਰ ਸੱਚ ਹੈ। ਸੱਚ ਖਾਣਾ
ਸੱਚ ਪਹਿਨਣਾ
ਮਾਇਆ ਦਾ ਸੱਚ ਕੀ ਹੈ? ਮਾਇਆ ਦਾ ਸੱਚ ਜੋਤ ਹੈ। ਜੋ ਜੋਤ ਹੈ ਮਾਇਆ ਦਾ ਸੱਚ ਹੈ। ਮਾਇਆ ਦਾ ਸੱਚ, ਮਾਇਆ ਚੋਂ ਸੱਚ ਸੱਚ ਚੁਗਿਆ ਇਹਨਾਂ ਨੇ, ਸੰਤਾਂ ਨੇ। ਸੰਤੋ ਮਾਖਣ ਖਾਇਆ,
ਛਾਸ ਪੀਏ ਸੰਸਾਰ।
ਛਾਛ ਹੈ ਜਿਹੜੀ, ਜਿਹੜੇ ਤਾਂ ਦੁਨਿਆ ਦੇ ਹੋਰ ਗਿਆਨ ਨੇ ਸਾਰੇ ਮਾਇਆ ਦੇ, ਬਾਕੀ ਮਾਇਆ ਦੀ ਖੋਜ ਹੈ, ਮਾਇਆ ਦੇ ਗਿਆਨ ਨੇ। ਉਹ ਡਾਕਟਰੀ ਵੀ ਹੋ ਸਕਦੀ ਹੈ, ਉਹ ਚ ਵਕਾਲਤ ਵੀ ਹੋ ਸਕਦੀ ਹੈ, ਮਕੈਨੀਕਲ ਇੰਜੀਨੀਅਰ, ਦੂਏ, ਜੋ ਉੱਥੋਂ ਪੈਸਾ ਮਾਇਆ ਪੈਦਾ ਹੁੰਦੀ ਹੈ।
ਇਹ ਜਿਹੜੇ ਗਿਆਨ ਨੇ ਇਹ ਤਾਂ ਦੁਨੀਆ ਦੇ ਵਾਸਤੇ ਛੱਡੇ ਹੋਏ ਨੇ, ਤਾਂ ਦੁਨੀਆ ਛਾਛ ਹੈ, ਤਾਂ ਛਾਛ ਤਾਂ ਸੰਸਾਰ ਪੀਂਦਾ, ਸੰਤਾਂ ਨੇ ਖਾਧਾ ਮੱਖਣ। ਹੁਣ ਆਹ Gurbani ਹੈ। ਇਹ ਦੋ ਤਰ੍ਹਾਂ ਦਾ ਗਿਆਨ ਹੈ, ਇੱਕ ਤਾਂ ਦੁਨਿਆਵੀ ਸੱਚ ਹੈ ਇਹਦੇ ਵਿੱਚ, ਇੱਕ ਨਿਰਾਕਾਰੀ ਸੱਚ ਹੈ। ਦੁਨਿਆਵੀ ਸੱਚ ਦੇ ਅਰਥ ਕਰ ਰਹੀ ਹੈ ਇਹ ਬਾਹਰ ਮੁਖੀ ਅਰਥ, ਜਿਵੇਂ ਚਰਨ ਬਾਹਰਲੇ ਪੈਰ ਕਰਤੇ, ਕਰ ਬਾਹਰਲੇ ਹੱਥ ਕਰਤੇ, ਨੇਤਰ ਬਾਹਰਲੀਆਂ ਅੱਖਾਂ ਦਾ, ਇਹ ਛਾਛ ਹੋ ਗਈ। ਇਹ ਤਾਂ ਸੰਸਾਰੀ ਲੋਕ ਅਰਥ ਕਰਨਗੇ, ਉਹਨਾਂ ਦੀ ਭਾਸ਼ਾ ਸੰਸਾਰੀਆਂ ਦੀ ਇਹੀ ਹੈ। ਬਸਣਾ ਘਰ, ਆ ਜਿਹੜੇ ਘਰ ਨੇ ਸਾਡੇ ਬਾਹਰ, ਇਹ ਨਹੀਂ ਮੰਨਦੇ। Gurbani ਨੇ ਇਹਨੂੰ ਘਰ ਮੰਨਦੀ। ਇੱਥੇ ਆ ਕੇ Gurbani ਅਲੱਗ ਹੋ ਗਿਆ। ਸਾਰ ਕੀ ਹੈ? ਸੰਤੋ ਮਾਖਣ ਖਾਇਆ, ਜੋ ਸਾਰ ਗਿਆਨ Gurmat ਦਾ ਹੈ, ਸੰਤਾਂ ਨੇ ਤਾਂ ਉਹ ਲਿਆ।
ਛਾਸ ਪੀਏ ਸੰਸਾਰ।
ਇੱਥੇ ਦਾ ਸੱਚ ਕੀ ਹੈ, ਸਾਰ ਕੀ ਹੈ? ਸਾਰ ਹੁਕਮ ਸੰਸਾਰ ਦਾ। ਜੇ ਸੰਸਾਰ ਦਾ ਅਸੀਂ ਸਾਰ ਕਹੀਏ, ਹੁਕਮ ਹੈ, ਹੁਕਮ ਨਾਲ ਸਭ ਕੁਝ ਪੈਦਾ ਹੋਇਆ। ਜੰਮਣ ਮਰਨਾ ਹੁਕਮ ਚ ਹੈ, ਉਹ ਹੁਕਮ ਨਾਲ ਜੁੜੇ ਨੇ। ਹੁਕਮ ਬੁੱਝਿਆ ਉਹਨਾਂ ਨੇ, ਹੁਕਮ ਨਾਲੇ ਰਿਸ਼ਤਾ ਰੱਖਿਆ, ਹੁਕਮ ਹੈ ਮੰਨਿਆ, ਭਾਣਾ ਮੰਨਿਆ, ਤਾਂ ਉਹ ਤਾਂ ਹੋ ਗਿਆ ਮੱਖਣ, ਉਹ ਖਾਇਆ। ਭਾਣੇ ਨੂੰ ਮਿੱਠਾ ਕਰਕੇ ਮੰਨਣਾ ਹੀ ਮੱਖਣ ਖਾਣਾ। ਸੰਤਾਂ ਨੇ ਤਾਂ ਇਹ ਕੁਛ ਕੀਤਾ। ਆਪਣੇ ਭਾਣੇ ਚੱਲਣਾ ਜਿਹੜਾ ਛਾਛ ਪੀਣ, ਜੇ ਆਪਾਂ ਇਹਨੂੰ ਸ਼ਾਰਟ ਵਿੱਚ ਮੰਨ ਲਈਏ, ਆਪਣੇ ਭਾਣੇ ਚੱਲਣਾ ਛਾਛ ਪੀਣਾ, ਗੁਰ ਕੇ ਭਾਣੇ ਚੱਲਣਾ ਮੱਖਣ ਖਾਣਾ। ਜੋ ਗੁਰ ਕੇ ਭਾਣੇ ਚੱਲਦੇ ਨੇ ਮੱਖਣ ਖਾਂਦੇ ਨੇ, ਜੋ ਆਪਣੇ ਭਾਣੇ ਚੱਲਦੇ ਨੇ ਉਹ ਛਾਛ ਪੀਂਦੇ। ਛਾਛ ਪੀਏ ਸੰਸਾਰ। ਸੰਸਾਰੀ ਲੋਕ ਆਪਣੇ ਭਾਣੇ ਚੱਲਦੇ ਨੇ, ਗੁਰਮੁਖ ਗੁਰ ਕੇ ਭਾਣੇ ਚੱਲਦੇ ਨੇ, ਉਹ ਛਾਛ ਪੀਂਦੇ ਨੇ, ਉਹ ਮੱਖਣ ਖਾਂਦੇ ਨੇ। ਹਾਂਜੀ,
ਕਬੀਰ ਮਾਇਆ ਡੋਲਣੀ।
ਉਹਨਾਂ ਦੀ ਬੁੱਧ ਮੱਖਣ, ਬੁੱਧ ਜਿਹੜਾ ਬਲ ਹੈ, ਜਿਹੜਾ ਬੁੱਧ ਬਲ ਹੈ, ਉਹਦੇ ਵਾਸਤੇ ਜਿਵੇਂ ਮੱਖਣ ਸਾਡੇ ਸਰੀਰ ਨੂੰ ਬਲ ਦਿੰਦਾ, ਐਵੇਂ ਜਿਹੜਾ ਤਤ ਗਿਆਨ ਹੈ, ਨਿਰਾਕਾਰੀ ਮੱਖਣ, ਉਹ ਬੁੱਧੀ ਨੂੰ ਬਲ ਦਿੰਦਾ। ਬੁੱਧ ਬਲ, ਬੁੱਧੀ ਬਲਵਾਨ ਹੁੰਦੀ ਹੁੰਦੀ ਵਿਵੇਕ ਬੁੱਧੀ ਬਣ ਜਾਂਦੀ ਹੈ, ਬੁੱਧ ਬਦਲਦੀ ਹੈ ਉਹਦੇ ਨਾਲ। ਉਹ ਬੁੱਧੀ ਦੀ ਖੁਰਾਕ, ਅਕਲ ਦੀ ਖੁਰਾਕ ਹੈ। ਬਾਹਰਲੇ ਸਰੀਰ ਦੀ ਖੁਰਾਕ ਜੋ ਮਰਜ਼ੀ ਹੋਵੇ, ਬਾਹਰਲੇ ਸਰੀਰ ਦੀ ਖੁਰਾਕ ਤੱਕ
ਬਾਹਰਲੇ ਸਰੀਰ ਦੀ ਛਾਛ ਹੈ।
ਬਾਹਰਲੇ ਸਰੀਰ ਦੀ ਛਾਛ ਹੈ, ਪਰ ਬਾਹਰਲੇ ਸਰੀਰ ਦਾ ਛਾਛ ਵੀ ਨਾ ਮਿਲੇ, ਉਹ ਕਹਿੰਦਾ ਜੌ ਕੀ ਭੂਸੀ ਖਾਓ, ਜੌਂ ਦਾ ਛਾਣ ਬੂਰਾ ਵੀ ਜੇ ਮਿਲ ਜਾਓ ਵੀ ਬਥੇਰਾ, ਕੋਈ ਗੱਲ ਨਹੀਂ। ਬਾਹਰਲੀ ਤਾਂ ਜੜੇ ਵੜਤੀ ਕਬੀਰ ਨੇ, ਕਹਿੰਦਾ ਮੈਨੂੰ ਕੁਛ ਨਾ ਮਿਲੇ, ਜੌਆਂ ਦਾ ਜਿਹੜਾ ਹੈ ਆਟਾ, ਉਹ ਜਿਹੜਾ ਛਾਣ ਬੂਰਾ ਉਹਦਾ ਮਿਲ ਜੂ ਨਾ, ਉਹਦੇ ਨਾਲ ਸਰਜੂ ਆਪਣਾ।
ਖਾ ਕੇ ਦਿਖਾਵੇ ਕੋਈ, ਸਾਖਤ ਖਾ ਲੂਗਾ? ਸਾਖਤ ਕਹਿ ਦੂਗਾ ਮਿਲੇ? ਫਿਰ ਉੱਥੇ ਲੈ ਜਾਣ, ਉੱਥੇ ਰੱਖ ਲੈਣ ਛਾਣ ਬੂਰਾ, ਉੱਥੇ ਵਰਤਾ ਦਿਆ ਕਰਨ ਭਲਾ ਦੇਖਦੇ ਥਾਂ। ਜੇ ਗੁਰਦੁਆਰੇ ਕੋਈ ਵੀ ਚਲਾ ਜਾਵੇ, ਦੇ ਦਿਆ ਕਰਨ ਮੁੱਠੀ ਮੁੱਠੀ, ਕੋਈ ਚਲਾ ਜਾਵੇ ਗੁਰਦੁਆਰੇ ਤਾਂ ਕਹਿ ਸਾਰਿਆਂ ਨੂੰ ਬਾਹਰ ਕੱਢ ਦੇਣਗੇ। ਕੀ ਕਰਦੇ ਹੋ ਤੁਸੀਂ? Gurbani ਤਾਂ ਮੰਨਦੀ ਹੈ, ਜੋ ਜੋ ਕੀ ਭੂਸੀ ਖਾਉ। ਹਾਂਜੀ।